ਅੱਜ ਫਿਰੋਜ਼ਪੁਰ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਰੇਲਵੇ ਦਾ ਚੱਕਾ ਜਾਮ ਕੀਤਾ ਗਿਆ। ਇਸ ਦੌਰਾਨ ਜਾਣਕਾਰੀ ਦਿੰਦਿਆਂ ਕਿਸਾਨਾਂ ਨੇ ਕਿਹਾ ਕਿ ਹਾਲੇ ਤੱਕ ਉਹਨਾਂ ਨੂੰ ਲਖੀਮਪੁਰ ਖੀਰੀ ਦਾ ਇਨਸਾਫ ਜਿਹੜਾ ਉਹ ਨਹੀਂ ਮਿਲਿਆ ਅਤੇ ਹੋਰ ਵੀ ਮੰਗਾਂ ਨੂੰ ਲੈ ਕੇ ਇਹ ਚੱਕਾ ਜਿਹੜਾ ਉਹ ਜਾਮ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਅਗਰ ਕੇਂਦਰ ਸਰਕਾਰ ਨੇ ਜਲਦ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਸੰਘਰਸ਼ ਜਿਹੜਾ ਉਹ ਤਿੱਖਾ ਵਿੱਢਿਆ ਜਾਵੇਗਾ। ਤਾਂ ਇਸ ਧਰਨੇ ਨੂੰ ਲੈ ਕੇ ਕਿਸਾਨਾਂ ਦਾ ਹੋਰ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂ ਜੀ, ਅੱਜ ਇਹ ਧਰਨਾ ਕਿੱਥੇ ਲੱਗਾ ਔਰ ਕਿੰਨੀ ਦੇਰ ਦੇ ਲਈ ਲੱਗਾ?
ਇਹ ਸਾਨੂੰ ਸੂਬੇ ਤੋਂ ਹੁਕਮ ਹੈ। ਮੈਂ ਨਰਿੰਦਰਪਾਲ ਸਿੰਘ ਜਤਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਡਿਸਟ੍ਰਿਕਟ ਮੀਤ ਪ੍ਰਧਾਨ ਫਿਰੋਜ਼ਪੁਰ। ਸਾਨੂੰ ਸੂਬੇ ਵੱਲੋਂ ਹੁਕਮ ਹੈ ਦੋ ਘੰਟੇ ਦਾ, ਸਾਢੇ ਬਾਰਾਂ ਤੋਂ ਢਾਈ ਵਜੇ ਤੱਕ। ਲੇਕਿਨ ਕੋਈ ਸਾਡੀਆਂ ਲੋਕਲ ਪ੍ਰਸ਼ਾਸਨ ਨਾਲ, ਸਿਵਲ ਨਾਲ ਤੇ ਪੁਲਿਸ ਨਾਲ ਕੋਈ ਮੰਗਾਂ ਸਾਡੀਆਂ ਵਿੱਚ ਜਿਹੜੀਆਂ ਦੋ ਤਿੰਨ ਮਹੀਨੇ ਤੋਂ ਪਿੱਛੇ ਤੋਂ ਉਹ ਕੋਈ ਸਾਡਾ ਕੰਮ ਹੋ ਨਹੀਂ ਰਿਹਾ ਦਫ਼ਤਰਾਂ 'ਚ। ਅਸੀਂ ਜਨਤਾ ਦੇ ਨੁਮਾਇੰਦੇ ਹਾਂ ਤੇ ਜਨਤਾ ਦੇ ਨਾਲ ਖੜ੍ਹੇ ਹਾਂ ਤੇ ਸਾਡਾ ਜਿਹੜਾ ਕੰਮ ਆ ਉਹ ਦੋ ਘੰਟੇ ਵੱਧ ਸਕਦਾ ਅੱਜ ਧਰਨਾ। ਤੋ ਜਿਹੜਾ ਸਾਡਾ ਮੇਨ ਆ ਉਹ ਸੈਂਟਰ ਸਰਕਾਰ ਨਾਲ ਬਾਰਾਂ ਮੰਗਾਂ, ਜਿਹਦੇ ਵਿੱਚ ਮੇਨ ਤੇਈ ਫਸਲਾਂ ਦੀ ਗਰੰਟੀ ਦਾ ਕਾਨੂੰਨ ਐਮਐਸਪੀ ਬਣਾਉਣਾ ਤੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ, ਕਿਸਾਨ ਮਜ਼ਦੂਰਾਂ ਨੂੰ ਜਿਹੜਾ ਦੋ ਸੌ ਦਿਨ ਨਰੇਗਾ ਦੇ ਵਿੱਚ ਦਿਹਾੜੀ ਸੱਤ ਸੌ ਰੁਪਇਆ ਦਿਹਾੜੀ ਅਸੀਂ ਸਾਡੀ ਡਿਮਾਂਡ ਹੈ। ਤੋ ਚਾਰ ਚਾਰ ਮੰਗਾਂ ਸਾਡੀਆਂ ਮੋਦੀ ਸਰਕਾਰ ਨੇ ਦਿੱਲੀ ਮੰਨ ਲਈਆਂ ਲਿਖਤੀ ਤੇ ਵਾਅਦਿਆਂ ਤੋਂ ਭੱਜ ਗਈ ਸਰਕਾਰ। ਤੇ ਕੋਈ ਗੱਲ ਨਹੀਂ, ਸਾਡੇ ਸੂਬੇ ਆਗੂ ਦਾ ਹੁਕਮ ਹੈ ਵੀ ਦੋ ਹਜ਼ਾਰ ਉਨੱਤੀ ਤੱਕ ਜਿਹੜਾ ਇਹਨੂੰ ਜਿੰਨਾ ਚਿਰ ਚਾਹ ਬਣਾਉਣੇ ਆਪਦੇ ਮੈਥਡ ਤੇ ਨਹੀਂ ਨਾ ਆ ਜਾਂਦਾ, ਓਨਾ ਚਿਰ ਧਰਨਾ ਦੋ ਹਜ਼ਾਰ ਉਨੱਤੀ ਤੱਕ ਚੱਲੇਗਾ। ਦਿੱਲੀ ਚੱਲੇ, ਸ਼ੰਭੂ ਚੱਲੇ, ਹੋਰ ਕਿਤੇ ਚੱਲੇ ਪੰਜਾਬ 'ਚ, ਉਹ ਅਸੀਂ ਲਾ ਕੇ ਰੱਖਾਂਗੇ। ਤਾਂ ਇਹਨੂੰ ਜਿੰਨਾ ਚਿਰ ਕੋਈ ਪੰਜਾਬ ਸਰਕਾਰ ਨਾਲ ਆ ਰੈੱਡ ਐਂਟਰੀਆਂ ਕਰਨੀਆਂ, ਅਸੀਂ ਪਾਕਿਸਤਾਨ ਦੇ ਵਸਨੀਕ ਥੋੜ੍ਹੀ ਆ। ਤੇ ਐਨਜੀਟੀ ਦਾ ਹੁਕਮ ਆ ਵੀ ਇਹਨਾਂ ਨੂੰ ਪੰਜ ਹਜ਼ਾਰ ਛੋਟੇ ਕਿਸਾਨ ਨੂੰ, ਸੱਤ ਹਜ਼ਾਰ ਵੱਡੇ ਨੂੰ ਸਿੱਧੀ ਖਾਤੇ 'ਚ ਸਬਸਿਡੀ ਪਾ ਦਿਓ, ਉਹ ਵੀ ਕੰਮ ਨਹੀਂ ਕਰਨਾ। ਅੱਜ ਸਾਢੇ ਸੱਤ ਸੌ ਉਡਣ ਦਸਤਾ ਜਿਹੜਾ ਹੈ ਉਹ ਇੱਥੇ ਪੰਜਾਬ 'ਚ ਲੱਗ ਗਿਆ ਕਿਸਾਨਾਂ ਨੂੰ ਫੜਨ ਵਾਸਤੇ। ਸਾਨੂੰ ਕੋਈ ਡਰ ਨਹੀਂ ਉਡਣ ਦਸਤਿਆਂ ਦਾ, ਕਿਉਂਕਿ ਬਾਬਾ ਬੰਦਾ ਸਿੰਘ ਦੇ ਵਾਰਸ ਅਸੀਂ, ਗੁਰੂ ਗੋਬਿੰਦ ਸਿੰਘ ਦੇ।
ਅੱਜ ਪੰਜਾਬ 'ਚ ਕਿੰਨੀ ਥਾਵਾਂ ਤੇ ਉੱਤੇ ਲੱਗਾ ਔਰ ਫਿਰੋਜ਼ਪੁਰ ਤੇ ਕਿੰਨੀ ਥਾਵਾਂ ਦੇ ਉੱਤੇ ਲੱਗਾ?
ਫਿਰੋਜ਼ਪੁਰ ਦੇ ਵਿੱਚ ਜੀ ਸਾਡਾ ਪੰਜ ਜਗ੍ਹਾ ਤੇ ਆ, ਪੰਜਾਬ ਦੇ ਵਿੱਚ ਪੈਂਤੀ ਚਾਲੀ ਜਗ੍ਹਾ ਤੇ ਆ। ਤੋ ਸਾਰੇ ਇੰਡੀਆ ਦੇ ਵਿੱਚ ਚੱਕਾ ਜਾਮ ਆ ਰੇਲ ਦਾ, ਇਕੱਲੇ ਪੰਜਾਬ 'ਚ ਨਹੀਂ ਗਾ, ਸਾਰੇ ਇੰਡੀਆ ਦੇ ਵਿੱਚ ਆ, ਭਾਰਤ 'ਚ, ਪੂਰੇ ਭਾਰਤ ਦੇ ਵਿੱਚ ਚੱਕਾ ਜਾਮ ਆ। ਉਹ ਅੱਜ ਅਸੀਂ ਇਹਨਾਂ ਨੂੰ ਟ੍ਰੇਲਰ ਵਿਖਾਇਆ ਦੋ ਘੰਟੇ ਦਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਧਰਨਿਆਂ ਨੂੰ ਲੰਮਾ ਵੀ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੀ ਨਾਮ ਹੈ ਜੀ ਤੁਹਾਡਾ ਔਰ ਕਿੱਥੇ ਲੱਗਿਆ ਧਰਨਾ?
ਮੇਰਾ ਨਾਮ ਗੁਰਮੇਲ ਸਿੰਘ ਜੀਆ ਬੱਗਾ, ਜ਼ੋਨ ਪ੍ਰਧਾਨ ਫਿਰੋਜ਼ਪੁਰ ਤੇ ਕਿਸਾਨ ਮਜ਼ਦੂਰ ਸੰਘਰਸ਼ ਪੰਜਾਬ। ਇਹ ਧਰਨਾ ਜਿਹੜਾ ਹੈ ਫਿਰੋਜ਼ਪੁਰ ਛਾਉਣੀ ਰੇਲਵੇ ਸਟੇਸ਼ਨ ਤੇ ਲੱਗਾ ਹੈ। ਸਾਡੇ ਚਾਰ ਜ਼ੋਨ ਇੱਥੇ ਲੱਗੇ ਨੇ, ਸਾਡੇ ਪ੍ਰਧਾਨ ਸਾਹਿਬ ਜੀ ਨਾਲ ਨੇ। ਇਹ ਜਿਹੜੀਆਂ ਸਾਡੀਆਂ ਲਮਸਮ ਮੰਗਾਂ ਚੱਲ ਰਹੀਆਂ ਨੇ, ਜੋ ਅਸੀਂ ਸ਼ੰਭੂ ਮੋਰਚੇ ਦੇ ਉੱਤੇ ਧਰਨਾ ਸਾਡਾ ਲੱਗਾ ਹੋਇਆ ਉਹਦੇ ਪ੍ਰਤੀ ਹੁਣ ਜਿਹੜਾ ਇਹ ਆ ਵੀ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਨੇ, ਜਿੱਦਾਂ ਪਰਾਲੀ ਤੇ ਆ ਗਏ ਨੇ, ਜਦੋਂ ਦੋ ਪਰਸੈਂਟ ਸਿਰਫ ਮਤਲਬ ਐਗਰੀਕਲਚਰ ਦਾ ਧੂੰਆਂ ਹੈ, ਤੇ ਜਿਹੜੇ ਸੱਠ ਜਾਂ ਇਕਵੰਜਾ ਪਰਸੈਂਟ ਜਾਂ ਕਿਸੇ ਮਤਲਬ ਹੈਗੇ ਨੇ, ਉਹਨਾਂ ਦੇ ਤਾਂ ਕੋਈ ਐਕਸ਼ਨ ਨਹੀਂ। ਤੇ ਜੇ ਪਰਾਲੀ ਅਜੇ ਸੜੀ ਨਹੀਂ, ਜੇ ਹੁਣ ਪ੍ਰਦੂਸ਼ਣਾਂ ਦੇ ਹੋ ਗਿਆ, ਅਜੇ ਤੱਕ ਤਾਂ ਪੰਜਾਬ ਦੇ ਵਿੱਚ ਝੋਨਾ ਹੀ ਨਹੀਂ ਵਢੀਚਾ ਤੇ ਪ੍ਰਦੂਸ਼ਣ ਕਿੱਥੋਂ ਹੋ ਗਿਆ? ਇਹ ਸਿਰਫ ਤੇ ਸਿਰਫ ਇਹ ਸਰਕਾਰ, ਸੈਂਟਰ ਸਰਕਾਰ ਦੀਆਂ ਨੀਤੀਆਂ ਨੇ ਵੀ ਕਿਸਾਨਾਂ ਦੇ ਉੱਤੇ ਹਰ ਕੰਮ ਨੂੰ ਜ਼ਬਰ ਜਮਾ ਕਰਨਾ। ਇਹ ਚੀਜ਼ਾਂ ਨਹੀਂ ਚੱਲਣਗੀਆਂ। ਜਿਹੜੇ ਇਹਨਾਂ ਨੇ ਧੱਕਾ ਕਰਦੇ ਨੇ, ਉਹ ਅਸੀਂ ਨਹੀਂ ਚੱਲਣ ਦੇਣਾ। ਜਿੰਨਾ ਚਿਰ ਇਹ ਸਾਡੀਆਂ ਜਿਹੜੀਆਂ ਬਾਰਾਂ ਮੰਗਾਂ ਦੇ ਲੈ ਕੇ ਅਸੀਂ ਸ਼ੰਭੂ ਮੋਰਚਾ ਲਾਇਆ ਜਾਂ ਹੁਣ ਜਿਹੜੇ ਆ ਸਾਡੇ ਚੱਲਦੇ ਪਏ ਨੇ, ਇਹ ਜਿਹੜੇ ਆ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਆ ਵੀ ਅੱਜ ਤਾਂ ਸਿਰਫ ਅਸੀਂ ਸਾਡਾ ਦੋ ਘੰਟੇ ਦਾ, ਜੇ ਇਹ ਕੰਮ ਨਾ ਤਾਂ ਆਉਣ ਵਾਲੇ ਸਮੇਂ 'ਚ ਲੰਮਾ ਵੀ ਹੋ ਸਕਦਾ।
ਕੀ ਨਾਮ ਹੈ ਤੁਹਾਡਾ?
ਗੁਰਮੇਲ ਸਿੰਘ ਜੀਆ ਬੱਗਾ, ਜ਼ੋਨ ਪ੍ਰਧਾਨ ਫਿਰੋਜ਼ਪੁਰ।